ਅੱਜ ਨਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਇਲਾਕੇ ਦੇ ਬਰਨਾਲੇ ਦੇ ਸਮੂਹ ਅਹੁਦੇਦਾਰ, ਭਾਰਤੀ ਜਨਤਾ ਪਾਰਟੀ ਦੇ ਵਰਕਰ ਸਾਹਿਬਾਨ ਦਾ ਕੋਟ-ਕੋਟ ਧੰਨਵਾਦ ਕਰਨ ਆਇਆ ਕਿ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੇ ਦਿਨ ਪੋ ਰਾਤ ਇੱਕ ਕਰਕੇ ਸਾਡੇ ਇਹੋ ਜਿਹੇ ਬੂਥ ਨੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਨੰਬਰ ਇੱਕ ਤੇ ਆਏ ਨੇ। ਸਾਰੇ ਦੇ ਸਾਰੇ ਬੂਥ ਅਕਾਲੀ ਦਲ ਤੋਂ ਉੱਪਰ ਨੇ, ਬਹੁਤ ਸਾਰੇ ਬੂਥ ਕਾਂਗਰਸ ਤੋਂ ਵੀ ਉੱਪਰ ਨੇ, ਬਹੁਤ ਵਧੀਆ ਕਈ ਬੂਥ ਜਿਹੜੇ ਆਮ ਆਦਮੀ ਪਾਰਟੀ ਤੋਂ ਵੀ ਉੱਪਰ ਨੇ। ਬਹੁਤ ਸਾਡੀ ਜਿਹੜਾ ਵਰਕਰ ਆ ਬੀਜੇਪੀ ਦਾ, ਬਹੁਤ ਜ਼ਿਆਦਾ ਮਿਹਨਤ ਕੀਤੀ ਔਰ ਬੜੀ ਖੁਸ਼ੀ ਦੀ ਗੱਲ ਆ ਕਿ ਦੋ ਹਜ਼ਾਰ ਚੌਦਾਂ ਜਦੋਂ ਇਲੈਕਸ਼ਨਾਂ ਹੋਈਆਂ ਸੀ, ਦੋ ਹਜ਼ਾਰ ਬਾਈ ਚ ਮੇਰਾ ਖਿਆਲ ਆਪਣੇ ਦੋ ਸੀਟਾਂ ਆਈਆਂ ਸੀ। ਹੁਣ ਇਸ ਵੇਲੇ ਤੇਈ ਵਿਧਾਨ ਸਭਾ ਚੋਂ ਅਸੀਂ ਨੰਬਰ ਇੱਕ ਤੇ ਹਾਂ ਔਰ ਸਾਰਿਆਂ ਨੇ ਸ- ਇਹ ਅੱਜ ਇੱਕ ਸਹੁੰ ਖਾਧੀ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਇੱਥੇ ਸਰਕਾਰ ਬਣਨੀ, ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ। ਇਹ ਬਰਨਾਲੇ ਚੋਂ ਹੁਣ ਸਾਡੀ ਜਿਮਨੀ ਚੋਣ ਆ ਰਹੀ ਹੈ ਜਲੰਧਰ, ਅਸੀਂ ਉਹ ਵੀ ਜਿੱਤਾਂਗੇ। ਇਸ ਤੋਂ ਬਾਅਦ ਜਿਹੜੀਆਂ ਤਿੰਨ ਜਾਂ ਚਾਰ ਦੂਜੀਆਂ ਆਉਣੀਆਂ, ਅਸੀਂ ਉਹ ਵੀ ਜਿੱਤਾਂਗੇ। ਹੁਣ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੇ ਸਿਸਟਮ ਦੇ ਨਾਲ, because ਭਾਰਤੀ ਜਨਤਾ ਪਾਰਟੀ ਇੱਕ ਉਹ ਪਾਰਟੀ ਆ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਤੇ ਡਿਸਿਪਲਨ ਪਾਰਟੀ ਆ। ਔਰ ਹੁਣ ਜਿਹੜੀ ਸਰਕਾਰ ਬਣੀ ਆ ਸੈਂਟਰ ਦੇ ਵਿੱਚ, ਤੀਜੀ ਵਾਰ ਸਾਡੇ ਆਦਰਨੀਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਵਾਲੀ ਸਰਕਾਰ ਜਿਹੜੀ ਆ ਉਹ ਬਣੀ ਆ, ਜਿਹਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਕਿ ਪਹਿਲਾਂ ਗਿਆਰ੍ਹਵੇਂ ਨੰਬਰ ਤੋਂ ਮੈਂ ਪੰਜਵੇਂ ਨੰਬਰ ਤੇ ਲੈ ਕੇ ਆਂਦਾ ਇਕਨੋਮੀ ਨੂੰ, ਹੁਣ ਪੰਜਵੇਂ ਨੰਬਰ ਤੋਂ ਜਦੋਂ ਤੀਜੀ ਵਾਰ ਬਣੇ ਆ, ਮੈਂ ਤੀਜੇ ਨੰਬਰ ਤੇ ਲਿਆਵਾਂਗਾ। ਔਰ ਇੱਕ ਸੰਕਲਪ ਲਿਆ ਕਿ ਦੋ ਹਜ਼ਾਰ ਸੰਤਾਲੀ ਚ, ਮੈਨੂੰ ਤਾਂ ਲੱਗਦਾ ਉਸ ਤੋਂ ਪਹਿਲਾਂ ਦੋ ਹਜ਼ਾਰ ਸੈਂਤੀ ਤੱਕ ਹੀ ਹਿੰਦੁਸਤਾਨ ਦੁਨੀਆ ਦਾ ਨੰਬਰ ਇੱਕ ਕੰਟਰੀ ਬਣ ਜਾਣਾ।